ਜੇ.ਸੀ.ਟੀ ਮਿੱਲ ਦੀ ਮੈਨੇਜਮੈਂਟ ਅਤੇ ਜੇ.ਸੀ.ਟੀ ਮਿੱਲ ਵਿੱਚ ਸਥਿਤ ਕਲੋਨੀ ਵਾਸੀਆਂ ਵਿਚਕਾਰ ਚੱਲ ਰਿਹਾ ਵਿਵਾਦ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਮਿੱਲ ਵਿੱਚ ਕੰਮ ਕਰਨ ਵਾਲੇ ਕਰਮਚਾਰੀ ਕਲੋਨੀ ਵਿੱਚ ਬਿਜਲੀ ਪਾਣੀ ਦੀ ਸਪਲਾਈ ਚਾਲੂ ਕਰਵਾਉਣ ਅਤੇ ਉਨ੍ਹਾਂ ਦੀ ਬਕਾਇਆ ਰਾਸ਼ੀ ਮਿੱਲ ਮੈਨੇਜਮੈਂਟ ਪਾਸੋਂ ਦਿਵਾਉਣ ਦੀ ਮੰਗ ਨੂੰ ਲੈ ਕੇ ਅੜੇ ਹੋਏ ਨੇ। ਇਸ ਸਾਰੇ ਮਾਮਲੇ ਨੂੰ ਲੈ ਕੇ ਕਲੋਨੀ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਐਨਸੀਐਲਟੀ ਵੱਲੋਂ ਨਿਯੁਕਤ ਕੀਤੇ ਗਏ ਆਰਪੀ ਦੀ ਗੱਡੀ ਬੀਤੇ ਦਿਨੀ ਜੇ.ਸੀ.ਟੀ ਮਿੱਲ ਫਗਵਾੜਾ ਦੇ ਅੰਦਰ ਕਿਸੇ ਗੱਲ ਨੂੰ ਲੈ ਕੇ ਹੋਈ ਤਕਰਾਰ ਤੋਂ ਬਾਅਦ ਰੋਕੀ ਗਈ ਸੀ, ਜਿਸ ਬਾਰੇ ਕਲੋਨੀ ਵਾਸੀਆਂ ਦੇ ਨਾਲ-ਨਾਲ ਮੌਜੂਦਾ ਕੌਂਸਲਰ ਦਾ ਕਹਿਣਾ ਹੈ ਕਿ ਆਰਪੀ ਉਨ੍ਹਾਂ ਕੋਲ ਆ ਕੇ ਦੱਸੇ ਕਿ ਉਨ੍ਹਾਂ ਦੀ ਬਕਾਇਆ ਰਾਸ਼ੀ ਕਦੋਂ ਮਿਲੇਗੀ ਤੇ ਜਿੰਨੀ ਦੇਰ ਬਕਾਇਆ ਰਾਸ਼ੀ ਨਹੀਂ ਦਿੱਤੀ ਜਾਂਦੀ, ਉਨਾ ਦੇਰ ਕਲੋਨੀ ਵਿੱਚ ਪਾਣੀ ਅਤੇ ਬਿਜਲੀ ਦੀ ਸਪਲਾਈ ਚਾਲੂ ਕਰਵਾਈ ਜਾਵੇ।
ਤੇ ਅੱਜ ਹੁਣ ਐਸਐਚਓ ਫਗਵਾੜਾ ਊਸ਼ਾ ਰਾਣੀ ਜੀ ਗੱਡੀ ਲੈਣ ਆਏ ਸੀਗੇ। ਅਸੀਂ ਸਹਿਮਤੀ ਬਣਾਉਣੇ ਦੀ ਇੱਕ ਕੋਸ਼ਿਸ਼ ਕੀਤੀ ਸਾਡੀ ਟੀਮ ਵੱਲੋਂ ਵੀ ਸਾਡੀ ਡਿਮਾਂਡ ਕੀ ਆ, ਬਟ ਮੈਨੂੰ ਲੱਗਦਾ ਮੈਮ ਉਹਨਾਂ ਦੇ ਹੱਥ ਵਿੱਚ ਨਹੀਂ ਆ ਲਾਈਟ ਲੈ ਕੇ ਆਣਾ। ਲਾਈਟ ਤਾਂ ਆਰਪੀ ਲੈ ਕੇ ਆਉਂਗਾ। ਜਿਸ ਦਿਨ ਆਰਪੀ ਸਾਨੂੰ ਫੁੱਲ ਐਂਡ ਫਾਈਨਲ ਦਾ ਦੱਸ ਦਊਂਗਾ ਜੀ, 1 ਮਹੀਨਾ, 2 ਮਹੀਨੇ, 4 ਮਹੀਨੇ, 6 ਮਹੀਨੇ ਕੋਈ ਪ੍ਰੋਬਲਮ ਨਹੀਂ ਆ। ਜਿੱਥੇ ਅਸੀਂ 2 ਸਾਲਾਂ ਤੋਂ ਮਰ ਰਹੇ ਆ, 6 ਮਹੀਨੇ ਹੋਰ ਮਰ ਲਵਾਂਗੇ। ਹਾਂ, ਹੁਣ ਮੈਂ ਤੁਹਾਨੂੰ ਦੱਸਦਾ, ਮੈਂ ਐਜ ਏ ਕਾਉਂਸਲਰ ਹੋਣੇ ਤੇ ਕੀ ਕੀ ਐਕਸਰਸਾਈਜ਼ ਕੀਤੀ। ਮੈਂ ਐਕਸੀਅਨ ਸਾਹਿਬ ਕੋਲ ਗਿਆ, ਉਹਨਾਂ ਨਾਲ ਸਾਰਾ ਸਿਸਟਮ ਸਮਝਿਆ। ਉਸ ਤੋਂ ਬਾਅਦ ਮੈਂ ਐਸਈ ਸਾਹਿਬ ਉਹਨਾਂ ਕੋਲ ਗਿਆ, ਸੀਐਮਡੀ ਸਾਹਿਬ ਪਟਿਆਲੇ ਕੋਲ ਗਿਆ। ਜਦੋਂ ਮੈਨੂੰ ਉੱਥੋਂ ਕੋਈ ਰਿਸਪੌਂਸ ਨਹੀਂ ਨਾ ਮਿਲਿਆ, ਹਰ ਬੰਦਾ ਬਹਾਨਾ ਮਾਰਦਾ ਵਾ ਕਿ ਮਿਲ ਐਨਸੀਐਲਟੀ ਕੋਲ ਆ ਜੀ, ਅਸੀਂ ਕੁਝ ਨਹੀਂ ਕਰ ਸਕਦੇ। 6.5 ਕਰੋੜ ਪੈਸੇ ਪੈਂਡਿੰਗ ਆ। ਆਰਪੀ ਸਾਹਿਬ ਸਿਰਫ ਆ ਕੇ ਇੱਕ ਛੋਟੀ ਜਿਹੀ ਸਾਨੂੰ ਮੇਲ ਪਾ ਦੇਣ ਵੀ ਲੋ ਜੀ, ਇਹਦੀ ਜ਼ਿੰਮੇਵਾਰੀ ਮੇਰੀ ਆ, ਚਾਹੇ 1 ਸਾਲ ਬਾਅਦ ਚੋਂ ਪੈਸੇ ਮਿਲਣਗੇ। ਜਿੱਦਾਂ ਹਸਤੀਮਲ ਜੀ ਉਹਨਾਂ ਨੇ ਲਾਈਟ ਚਾਲੂ ਕਰਵਾਈ ਸੀ, ਮੈਂ ਬਕਾਇਦਾ ਉਹਨਾਂ ਨੂੰ ਐਨਸੀਐਲਟੀ ਕੋਰਟ ਦੇ ਆਰਡਰ ਵੀ ਦਿਖਾਏ ਆ ਵੀ ਆਹ ਦੇਖੋ ਜੀ, ਜੇ ਇੱਕ ਆਰਪੀ ਐਨਸੀਐਲਟੀ ਕੋਰਟ ਦੇ ਆਰਡਰ ਦੇ ਨਾਲ ਲਾਈਟ ਚਾਲੂ ਕਰਵਾ ਸਕਦਾ ਹੈ, ਤੇ ਉਮੇਸ਼ ਗਰਗ ਜੀ ਲਈ ਉਹ ਆਰਡਰ ਵੈਲਿਡ ਨਹੀਂ ਆ? ਉਹ ਇੱਕ ਦਿਖਾਵਾ ਕਰ ਰਿਹਾ ਜੀ, ਮੈਂ ਤੁਹਾਡੇ ਲਈ ਲਾਈਟ ਲਿਆਣੇ ਦਾ ਪ੍ਰਯਾਸ ਕਰ ਰਿਹਾ ਵਾ, ਮੈਂ ਆਹ ਕਰ ਰਿਹਾ। ਜੇ ਉਹ ਇੱਕ ਮੇਲ ਪਾ ਦੇਣ ਸਿਰਫ ਜੀ, ਅਗਲੇ ਪੈਸਿਆਂ ਦੀ ਜ਼ਿੰਮੇਵਾਰੀ ਮੇਰੀ ਆ, ਚਾਹੇ ਮਹੀਨਾ, 2 ਮਹੀਨੇ, 6 ਮਹੀਨੇ ਲੇਟ ਮਿਲੂੰਗੇ। ਤੇ ਬਸ ਅਸੀਂ ਇਹੀ ਹੁਣ ਉਹਨਾਂ ਕੋਲੋਂ ਮੰਗ ਕਰ ਰਹੇ ਆ, ਪ੍ਰਸ਼ਾਸਨ ਕੋਲੋਂ ਵੀ, ਕਿ ਆਰਪੀ ਸਾਹਿਬ ਉਹਨਾਂ ਦੇ ਉੱਤੇ ਪ੍ਰੈਸ਼ਰ ਬਣਾਇਆ ਜਾਵੇ, ਕਲੋਨੀ 'ਚ ਇੱਕ ਵਿਜ਼ਿਟ ਕਰ ਲੈਣ ਜਾਂ ਸਾਨੂੰ ਗੇਟ ਤੇ ਬੁਲਾ ਲੈਣ, ਆ ਕੇ ਮੀਡੀਆ ਸਟੇਟਮੈਂਟ ਦੇਣ ਜੀ ਰਿਟਨ ਵਿੱਚ, ਕਦੋਂ ਸਾਨੂੰ ਪੈਸੇ ਦਿਲਵਾ ਰਹੇ ਆ। ਠੀਕ ਹੈ ਜੀ, ਉਹ ਜਿੰਨਾ ਵੀ ਟਾਈਮ ਦਊਂਗੇ, ਅਸੀਂ ਉਹਨਾਂ ਨਾਲ ਸੰਤੁਸ਼ਟ ਹੋਵਾਂਗੇ, ਕੋਆਪਰੇਟ ਕਰਾਂਗੇ, ਬਟ ਓਨੀ ਦੇਰ ਸਾਡੀ ਜਿੰਨੀ ਵੀ ਸੁੱਖ ਸੁਵਿਧਾ ਵਾ ਕਲੋਨੀ ਵਾਲਿਆਂ ਦੀਆਂ, ਲਾਈਟ, ਪਾਣੀ, ਸੀਵਰੇਜ, ਈਐਸਆਈ, ਉਹ ਸਾਰੀਆਂ ਉਹ ਚਾਲੂ ਕਰਾਂਗੇ।
ਉਧਰ ਥਾਣਾ ਸਿਟੀ ਦੇ ਐਸਐਚਓ ਮੈਡਮ ਊਸ਼ਾ ਰਾਣੀ ਨੇ ਕਿਹਾ ਕਿ ਅਗਰ ਕਲੋਨੀ ਦੇ ਕਰਮਚਾਰੀਆਂ ਨੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿਆ ਤਾਂ ਉਨ੍ਹਾਂ ਖਿਲਾਫ ਕਾਰਵਾਈ ਕੀਤੀ ਜਾਵੇਗੀ। ਹੋਰ ਕੀ ਕਿਹਾ ਮੈਡਮ ਊਸ਼ਾ ਰਾਣੀ ਨੇ, ਜਰਾ ਤੁਸੀਂ ਵੀ ਸੁਣੋ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਪੰਜ ਪੰਜ ਵਾਰ ਤੁਹਾਨੂੰ ਸਾਰੀਆਂ ਚੀਜ਼ਾਂ ਦੱਸ ਚੁੱਕੇ ਹਾਂ ਅਸੀਂ। ਮੇਰੇ ਖਿਆਲ ਨਾਲ ਘੱਟੋ ਘੱਟ ਤਾਂ 10 ਵਾਰ ਤਾਂ ਤੁਹਾਡੇ ਐਸਡੀਐਮ ਸਾਹਿਬ ਨੇ ਦੱਸੀ ਹੋਣੀ ਤੁਹਾਨੂੰ ਗੱਲ, ਡਿਪਟੀ ਸਾਹਿਬ ਨੇ ਤੁਹਾਨੂੰ ਐਕਸਪਲੇਨ ਕੀਤਾ, ਆਰਪੀ ਸਾਹਿਬ ਨੇ ਐਕਸਪਲੇਨ ਕੀਤਾ। ਉਹ ਤੁਹਾਡੇ JCT ਦੇ ਵਰਕਰ ਨਹੀਂ ਹੈਗੇ ਉਹ ਮਿੰਟ 'ਚ ਆ ਕੇ ਤੁਹਾਡੇ ਵਿੱਚ ਖੜੇ ਹੋ ਜਾਣ। ਉਹ ਕੋਰਟ ਵੱਲੋਂ ਅਪਾਇੰਟ ਕੀਤੇ ਆਫੀਸਰ ਨੇ, ਠੀਕ ਹੈ? ਤੇ ਉਹਨਾਂ ਨੇ ਇੱਕ ਅੱਖਰ ਤੁਹਾਡੇ ਖਿਲਾਫ ਲਿਖ ਕੇ ਦੇਤਾ ਨਾ, ਫਿਰ ਉਹਨੂੰ ਕੋਈ ਨਹੀਂ ਰੋਕ ਸਕਦਾ, ਠੀਕ ਹੈ? ਤੇ ਅਸੀਂ ਹੁਣ ਕਾਨੂੰਨ, ਤੁਸੀਂ ਕਾਨੂੰਨ ਨੂੰ ਹੱਥ 'ਚ ਲਿਆ, ਮੈਂ ਕਾਨੂੰਨ ਦੇ ਮੁਤਾਬਕ ਚੱਲੂੰਗੀ।